ਲਿਖੇ ਵੀ ਆ ਤੇ ਚੰਗੀ ਪਲੀ ਪਲੋਸੀ ਭਰਾ। ਲਓ ਜੀ, ਘਰੇਲੂ ਮੱਝ ਆ, ਠੀਕ ਹੈ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਲਓ ਜੀ, ਲਓ ਭਰਾ, ਮੋੜ ਲਓ ਜੀ, ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਝੋਟੀ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦੀ ਘਰ ਦੀ ਮੱਝ ਆ ਭਰਾ, ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਰਮਨਦੀਪ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ?
ਮੱਝ ਵੀਰੇ ਤੀਜੇ ਸੂਏ ਸੂਣਾ ਮੈਂ।
ਕਿੰਨੇ ਦਿਨ ਬਾਕੀ ਵੀਰੇ?
ਵੀਰੇ ਇੱਕ ਦੋ ਦਿਨ ਹੀ ਲਊਗੀ।
ਪਿਛਲੇ ਸੂਏ ਵੀਰੇ ਦੁੱਧ?
ਪਿਛਲੇ ਸੂਏ ਵੀਰੇ ਸਤਾਰਾਂ ਕੁ ਕਿਲੋ ਦੁੱਧ ਸਾਡੇ ਕੋਲ ਦਿੱਤਾ ਇਹਨੇ। ਘਰ ਦੀ ਮੱਝ ਆ ਸਾਡੀ।
ਠੀਕ ਆ, ਠੀਕ ਆ।
ਹਾਂਜੀ।
ਬਾਕੀ ਸੇਵਾ ਦਾ?
ਹਾਂਜੀ, ਬਾਕੀ ਸੇਵਾ ਦੇ ਸਿਰ ਤੇ ਆ।
ਠੀਕ ਆ।
ਹਾਂਜੀ।
ਘਰ ਦੀ ਝੋਟੀ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਭਰਾ, ਕਿੰਨੇ ਕੁ ਦਿਨ ਲੈ ਜੂ ਇੱਕ ਵੱਧ ਉੱਪਰ ਦੀ?
ਵੱਧ ਜੀ ਇਹਦੇ ਆਹੀ ਕੱਲ੍ਹ ਕੁੱਲ ਨੂੰ ਦਿਨ ਪੂਰੇ ਆ ਜੀ, ਵੱਧ ਦਿਨ ਕੱਢ ਸਕਦੀ ਹੈ ਜੀ ਹਜੇ ਇਹ ਤਾਂ ਮੈਂ ਰਾਜੀ ਹਾਂ।
ਹਾਂਜੀ, ਠੀਕ ਆ। ਇੱਕ ਦੋ ਦਿਨ ਵੱਧ ਵੀ ਲਿਖਦੀ ਆ।
ਹਾਂਜੀ, ਵੱਧ ਕੱਢ ਜੂ ਜੀ, ਇੱਕ ਦੋ ਦਿਨ ਕੀ ਪੰਜ ਚਾਰ ਪੰਜ ਦਿਨ ਵੀ ਕੱਢ ਸਕਦੀ ਹੈ ਜੀ ਮੱਝ।
ਠੀਕ ਆ, ਠੀਕ ਆ। ਢਿੱਲਾਂ ਢੁੱਲਾਂ ਕਾਫੀ ਪੀਣ ਵਾਲੇ।
ਹਾਂਜੀ ਹਾਂਜੀ ਹਾਂਜੀ।
ਤੋਰ ਦੋ ਭਰਾ, ਲੋ ਭਰਾ, ਢਿੱਲਾਂ ਤੁਹਾਨੂੰ ਫੇਰ ਦਿਖਾਣਾ।
ਦੋ ਦਿਨ।
ਥਣ ਬਹੁਤ ਸੋਹਣਾ ਲੱਗਿਆ ਵਾ, ਵਲ ਬਹੁਤ ਹਾਲੇ, ਠੀਕ ਆ ਨਾ। ਦਿਨ ਬਾਈ ਕਹਿੰਦਾ ਪੂਰੇ ਆ ਕੱਲ ਨੂੰ, ਤੇ ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹਨਾ। ਤੇ ਬਾਕੀ ਬਾਈਆਂ ਦੇ ਲਿਖੇ ਹੋਏ ਬਾਈ, ਲਿਖੇ ਵਾ ਆਪਣੇ?
ਹਾਂਜੀ ਹਾਂਜੀ, ਲਿਖੇ ਹੋਏ ਜੀ।
ਠੀਕ ਆ, ਦਿਨ ਲਿਖੇ ਵੇ ਆ ਤੇ ਚੰਗੀ ਪਲੀ ਪਲੋਸੀ ਭਰਾ। ਲਓ ਜੀ, ਘਰੇਲੂ ਮੱਝ ਆ, ਠੀਕ ਹੈ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਲਓ ਜੀ, ਲਓ ਭਰਾ, ਮੋੜ ਲਓ ਜੀ, ਲਿਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਪਤਲੇ ਪਿੰਡੇ ਚ ਆ ਭਰਾ। ਲਓ ਜੀ, ਕਰਮਾਂ ਵਾਲੀ ਲਾਉਣ ਲੱਗੀ ਦੁੱਧ, ਠੀਕ ਹੈ ਜੀ। ਲਓ ਜੀ, ਮਾੜਾ ਜਿਹਾ ਪਸ਼ੂ ਨੂੰ ਲੇਵਾ ਵੀ ਖਾਣਾ ਨੇੜੇ, ਮਾੜਾ ਟਾਇਟ ਜਿਹਾ ਬੰਨ ਦਿਓ ਮਾੜਾ ਜਿਹਾ, ਮੈਂ ਲੇਵਾ ਕਿਉਂ ਡਰ ਜਾਂਦਾ ਪਸ਼ੂ ਫੋਨ ਤੋਂ।
ਕੋਈ ਨਹੀਂ ਜੀ, ਕੋਈ ਗੱਲ ਕੋਈ ਗੱਲ।
ਲਓ ਜੀ, ਚੈੱਕ ਕਰ ਸਕਦਾ ਭਰਾ, ਠੀਕ ਹੈ ਜੀ। ਇਧਰਲੀ ਸਾਈਡ ਲਓ ਜੀ, ਹੇਠਲੀ ਸਾਈਡ ਚਾਰੇ ਥਣ ਵਿੱਥੀ ਨਾਲ, ਠੀਕ ਹੈ ਜੀ। ਰੇਟ ਭਰਾ ਇਹਦਾ ਜਾਇਜ਼ ਦਾ?
ਰੇਟ ਜੀ ਫੋਨ ਤੇ ਹੀ ਕਰ ਲੈਣਾ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ, ਠੀਕ ਹੈ ਜੀ।
ਨੰਬਰ ਰਹਿ ਗਿਆ ਜੀ, ਨੰਬਰ।
ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਨੂੰ ਧੰਨਵਾਦ। Okay, bye.